ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਨੀਂਹ ਪੱਥਰ ਰੱਖੇ ਆ, ਕਿਸ ਤਰ੍ਹਾਂ ਦੇ ਪ੍ਰੋਗਰਾਮ ਸੀਗੇ ਜੀ?
ਅੱਜ ਵਾਰਡ ਨੰਬਰ ਪੰਦਰਾਂ, ਵਾਰਡ ਨੰਬਰ ਬਾਈ ਔਰ ਵਾਰਡ ਨੰਬਰ ਚੌਵੀ ਦੇ- ਅ, ਚੌਵੀ ਦੇ ਵਿੱਚ ਜੋ ਵਿਕਾਸ ਕਾਰਜਾਂ ਦੀ ਅੱਜ ਸ਼ੁਰੂਆਤ ਕਰਾਈ ਗਈ ਹੈ। ਸਭ ਤੋਂ ਪਹਿਲਾਂ ਅਸੀਂ ਜੋ ਵਾਰਡ ਨੰਬਰ ਪੰਦਰਾਂ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਧਰਮਸ਼ਾਲਾ, ਜੋ ਬ- ਉਹਨਾਂ ਦੇ ਨਾਮ ਦੀ ਹੈ, ਡਾਕਟਰ ਸਾਹਿਬ ਦੇ, ਡਾਕਟਰ ਭੀਮ ਰਾਵ ਅੰਬੇਦਕਰ ਜੀ ਦੇ, ਉਹਨਾਂ ਦੇ ਧਰਮਸ਼ਾਲਾ ਜਿਹੜਾ ਚਾਰ ਲੱਖ ਤੋਂ ਵੱਧ ਦਾ ਜਿਹੜਾ ਟਾਈਲਾਂ ਦਾ ਕੰਮ ਸੀ, ਉਹ ਸ਼ੁਰੂ ਕਰਵਾਇਆ। ਉਸ ਤੋਂ ਬਾਅਦ ਵਾਰਡ ਨੰਬਰ ਪੰਦਰਾਂ ਦੇ ਵਿੱਚ ਹੀ ਇੱਕ ਅ, ਗਲੀ ਸੀਗੀ, ਸੜਕ ਸੀਗੀ ਜਿਹੜੀ ਬਣਨ ਵਾਲੀ, ਤਕਰੀਬਨ ਨੌਂ ਲੱਖ ਸੱਤਰ ਹਜ਼ਾਰ ਦੀ ਲਾਗਤ ਦੇ ਨਾਲ ਉਹਦੀ ਸ਼ੁਰੂਆਤ ਕਰਾਈ ਹੈ। ਔਰ ਹੁਣ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਬਾਈ ਔਰ ਵਾਰਡ ਨੰਬਰ ਚੌਵੀ ਨਾਲ ਜੁਆਇੰਟ ਕਰਦੀ ਜਿਹੜੀ ਸੜਕ ਹੈ, ਗਲੀ ਬਣਾਉਣ ਵਾਲੀ ਸੀਗੀ, ਸਤਾਰਾਂ ਲੱਖ ਇਕੱਤਰ ਹਜ਼ਾਰ ਦੀ ਲਾਗਤ ਦੇ ਨਾਲ ਇਹ ਸੜਕ ਜਿਹੜੀ ਬਣਵਾਈ ਜਾ ਰਹੀ ਹੈ। ਔਰ ਇੱਕ ਨਾਲ ਅ, ਚਾਵਲਾ ਕਲੋਨੀ ਹੈ ਔਰ ਸੁਭਾਸ਼ ਚਾਵਲਾ ਜੀ ਦੀ ਗਲੀ ਪੰਦਰਾਂ ਲੱਖ ਪੰਜਾਹ ਹਜ਼ਾਰ ਦੀ ਲਾਗਤ ਦੇ ਨਾਲ ਇਹ ਜਿਹੜੀ ਅੱਜ ਅਸੀਂ ਸ਼ੁਰੂਆਤ ਕਰਵਾ ਕੇ ਜਾ ਰਹੇ ਹਾਂ। ਔਰ ਤਕਰੀਬਨ ਸੰਤਾਲੀ ਲੱਖ ਰੁਪਏ ਦੇ ਅੱਜ ਵਿਕਾਸ ਕਾਰਜ ਇਸ ਸ਼ਹਿਰ ਦੇ ਵਿੱਚ ਸ਼ੁਰੂ ਕਰਵਾਏ ਨੇ ਔਰ ਇਹ ਜਿਹੜੇ ਕੰਮ ਸ਼ੁਰੂ ਕਰਵਾਏ ਨੇ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਕੰਮ ਪੂਰੇ ਹੋਣਗੇ ਔਰ ਬਿਲਕੁਲ ਅ, ਜਿਸ ਤਰ੍ਹਾਂ ਲੋਕ ਚਾਹੁੰਦੇ ਨੇ, ਉਸੇ ਤਰ੍ਹਾਂ ਦੀ ਜਿਹੜੀਆਂ ਸੜਕਾਂ ਇਹ ਬਣਾ ਕੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ।
ਹੋਰ ਕਿਹੜੇ-ਕਿਹੜੇ ਵਿਕਾਸ ਕਾਰਜ ਆਉਣ ਵਾਲੇ ਸਮੇਂ ਦੇ ਵਿੱਚ ਅ, ਸ਼ੁਰੂ ਕੀਤੇ ਜਾ ਰਹੇ ਆ ਜੀ?
ਦੇਖੋ, ਸ਼ਹਿਰ ਦੇ ਵਿੱਚ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਜਿਨ੍ਹਾਂ ਦੇ ਟੈਂਡਰ ਹੋ ਚੁੱਕੇ ਨੇ, ਅਸੀਂ ਹਰ ਇੱਕ ਵਾਰਡ ਦੇ ਵਿੱਚ ਜਾ ਕੇ ਅ, ਇਹ ਸ਼ੁਰੂਆਤ ਕਰਵਾ ਰਹੇ ਹਾਂ ਔਰ ਇਹ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਵਾਰਡ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਮਿਲ ਕੇ ਜੋ ਵੀ ਲੋਕਾਂ ਨੇ ਡਿਮਾਂਡਾਂ ਕੀਤੀਆਂ ਸੀ, ਉਹਨਾਂ ਦੀ ਡਿਮਾਂਡ ਜਿਹੜੀ ਅਸੀਂ ਪੂਰੀ ਕਰ ਰਹੇ ਹਾਂ।